ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਭੈਣੋ ਅਤੇ ਭਰਾਵੋ, ਕਹਾਉਤਾਂ ਦੀ ਕਿਤਾਬ ਦੁਆਰਾ ਅਦਭੁਤ ਗੱਲਾਂ ਨੂੰ ਸੁਲੇਮਾਨ ਸਿਖਾ ਰਿਹਾ ਹੈ। ਸਭ ਤੋਂ ਪਹਿਲਾਂ ਆਪਣੇ ਮਨ ਦੀ ਰਾਖੀ ਕਰ। ਉਸ ਤੋਂ ਬਾਅਦ ਕੀ ਲਿਖਿਆ ਹੈ, ਆਓ ਵੇਖਦੇ ਹਾਂ। ਪਵਿੱਤਰ ਜ਼ੁਬਾਨ, 24ਵੇਂ ਵਚਨ ਨੂੰ ਪੜ੍ਹ ਰਿਹਾ ਹਾਂ। ਟੇਢੀਆਂ ਗੱਲਾਂ ਆਪਣੇ ਮੂੰਹ ਦੇ ਵਿੱਚੋਂ ਨਾ ਬੋਲ ਅਤੇ ਚਾਲਬਾਜ਼ੀ ਦੀਆਂ ਗੱਲਾਂ ਤੇਰੇ ਮੂੰਹ ਦੇ ਵਿੱਚੋਂ ਦੂਰ ਰਹਿਣ। ਆਪਣੇ ਮੂੰਹ ਦੀ ਚੌਕਸੀ ਕਰ, ਤੇਰੀ ਜ਼ੁਬਾਨ ਪਵਿੱਤਰ ਰਵੇ। ਇਸ ਲਈ ਪਵਿੱਤਰ ਮਨ ਅਤੇ ਪਵਿੱਤਰ ਜ਼ੁਬਾਨ। ਆਓ ਬਾਈਬਲ ਚੋਂ ਕੁਝ ਹਵਾਲੇ ਪੜ੍ਹਾਂਗੇ। ਪਤਰਸ ਦੀ ਪਹਿਲੀ ਪੱਤਰੀ, ਤੀਸਰਾ ਅਧਿਆਇ, 10ਵਾਂ ਵਚਨ। ਜੋ ਜੀਣ ਦੀ ਇੱਛਾ ਰੱਖਦਾ ਹੈ ਅਤੇ ਚੰਗੇ ਦਿਨ ਵੇਖਣਾ ਚਾਹੁੰਦਾ ਹੈ, ਤੁਹਾਡੇ ਵਿੱਚੋਂ ਜਿੰਨੇ ਚੰਗੇ ਦਿਨ ਵੇਖਣਾ ਚਾਹੁੰਦੇ ਆ, ਉਹ ਤਾਲੀਆਂ ਵਜਾਓ। Very good. ਤਾਂ ਫਿਰ ਰੁਕੋ। ਜੇ ਚੰਗੇ ਦਿਨ ਤੁਸੀਂ ਵੇਖਣਾ ਚਾਹੁੰਦੇ ਹੋ ਤਾਂ ਉਹ ਕਿਹਦੇ ਹੱਥ ਵਿੱਚ ਆ? ਕਿਹਦੇ ਹੱਥ ਵਿੱਚ ਆ? ਤੁਹਾਡੇ ਹੀ ਹੱਥਾਂ ਵਿੱਚ ਆ। ਖਾਸ ਕਰਕੇ ਤੁਹਾਡੇ ਮੂੰਹ ਦੇ ਵਿੱਚ ਹੀ ਹੈ। ਤੁਹਾਨੂੰ ਮੈਂ ਦੱਸਿਆ ਸੀ ਨਾ, ਇੱਕ ਬਜ਼ੁਰਗ ਦਾਦੀ ਆਪਣੇ ਰਿਸ਼ਤੇਦਾਰਾਂ ਦੇ ਘਰ ਜਾ ਰਹੀ ਸੀ ਅਤੇ ਰਾਸਤੇ ਵਿੱਚ ਜਦ ਹਨੇਰਾ ਹੋਇਆ, ਉਹਨੇ ਸੋਚਿਆ ਕਿ ਮੈਂ ਸਵੇਰ ਉੱਠ ਕੇ ਚਲੀ ਜਾਵਾਂਗੀ। ਉਸ ਪਿੰਡ ਵਿੱਚ ਜਾਂਦੇ ਸਮੇਂ ਉਸ ਨੂੰ ਡਰ ਲੱਗਣ ਲੱਗਾ, ਇਸ ਪਿੰਡ ਦੇ ਲੋਕ ਚੰਗੇ ਆ, ਬੁਰੇ ਆ, ਜਾਂ ਚੰਗੇ ਆ ਜਾਂ ਬੁਰੇ ਆ। ਇਹ ਸੋਚਦੇ ਹੋਏ, ਡਰਦੇ ਹੋਏ ਜਦ ਉਸ ਪਿੰਡ ਦੇ ਵਿੱਚ ਗਈ ਤਾਂ ਇੱਕ ਵਿਅਕਤੀ ਜਦ ਉਸ ਪਿੰਡ ਦੇ ਵਿੱਚੋਂ ਬਾਹਰ ਨਿਕਲ ਰਿਹਾ ਸੀ ਤਾਂ ਉਸ ਦਾਦੀ ਨੇ ਪੁੱਛਿਆ, ਬੇਟੇ, ਬੇਟੇ, ਮੇਰਾ ਇੱਕ ਸਵਾਲ ਆ। ਦਾਦੀ ਜੀ, ਕੀ ਆ? ਮੇਰਾ ਇੱਕ ਸਵਾਲ ਆ, ਕੀ ਇਹ ਪਿੰਡ ਚੰਗਾ ਹੈ? ਕੀ ਇਹ ਪਿੰਡ ਦੇ ਲੋਕ ਚੰਗੇ ਆ? ਇਸ ਤਰ੍ਹਾਂ ਪੁੱਛਿਆ। ਤਦ ਉਸ ਵਿਅਕਤੀ ਨੇ ਕਿਹਾ, ਤੁਹਾਡੀ ਜ਼ੁਬਾਨ ਕੀ ਚੰਗੀ ਆ? ਕਿਹਾ, ਕੀ ਕਿਹਾ? ਦਾਦੀ ਜੀ, ਇਹ ਕੀ ਬੇਟਾ, ਇਹ ਤੂੰ ਇਸ ਤਰ੍ਹਾਂ ਕਿਉਂ ਪੁੱਛ ਰਿਹਾ ਹੈ? ਜੇ ਤੁਹਾਡੀ ਜ਼ੁਬਾਨ ਸਹੀ ਹੈ ਤਾਂ ਸਾਡਾ ਪਿੰਡ ਬਹੁਤ ਅੱਛਾ ਹੈ, ਉਸ ਪਿੰਡ 'ਚ ਉਹਦੀ ਭਲਾਈ ਹੋਵੇਗੀ।
ਜਾਂ ਉਹਦੀ ਯਾਤਰਾ ਸੁਖਦਾਇਕ ਜਾਂ ਫਿਰ ਸ਼ਾਂਤੀ ਵਾਲੀ ਜੇ ਹੋਣੀ ਹੈ ਤਾਂ ਕੀ ਸਹੀ ਹੋਣੀ ਚਾਹੀਦੀ? ਦੱਸੋ। ਜੀਭ ਸਹੀ ਹੋਣੀ ਚਾਹੀਦੀ। ਇੱਕ ਗੱਲ ਦੱਸਾਂ, ਤੁਸੀਂ ਕਿੰਨੇ ਬੁਰੇ ਹੋ, ਤੁਹਾਡੀ ਸੋਚ ਕਿੰਨੀ ਬੁਰੀ ਹੈ। ਕਿਸੇ ਨੂੰ ਦੱਸਣ ਦੀ ਲੋੜ ਨਹੀਂ ਆ, 10 ਮਿੰਟ ਗੱਲ ਕਰੋ ਬਸ ਕਾਫੀ ਆ। ਸੁਣਨ ਵਾਲਿਆਂ ਨੂੰ ਸਮਝ ਆ ਜਾਏਗਾ ਕਿ ਤੁਹਾਨੂੰ ਕਿੰਨੀ ਕੁ ਅਕਲ ਆ, ਤੁਹਾਡੇ ਅੰਦਰ ਬੁਰੇ ਗੁਣ ਆ, ਤੁਹਾਡੀ ਜ਼ੁਬਾਨ ਠੀਕ ਨਹੀਂ ਆ। ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ, ਤੁਹਾਡੀਆਂ ਗੱਲਾਂ ਤੋਂ ਪਤਾ ਚੱਲ ਜਾਏਗਾ। ਇਸ ਲਈ ਬਾਈਬਲ ਦੱਸਦੀ ਆ, ਤੁਹਾਡੀਆਂ ਗੱਲਾਂ ਤੁਹਾਡੇ ਵਿਰੁੱਧ ਗਵਾਹੀ ਦਿੰਦੀਆਂ ਹੈ। ਅਯੂਬ 15 ਅਧਿਆਏ ਤੀਸਰਾ ਵਚਨ, ਕਿ ਉਹ ਨਿਸ਼ਫਲ ਵਚਨਾਂ ਦੇ ਨਾਲ ਜਾਂ ਵਿਅਰਥ ਗੱਲਾਂ ਦੇ ਨਾਲ ਵਾਦ ਵਿਵਾਦ ਕਰੇ। ਅੱਜ ਜਦੋਂ ਵੀ ਵੇਖੋ ਵਿਅਰਥ ਵਾਦ ਵਿਵਾਦ, ਫਾਲਤੂ ਦੀਆਂ ਗੱਲਾਂ ਬੋਲਦੇ ਆ, ਉਹਦੇ 'ਚ ਬਹਿਸਬਾਜ਼ੀਆਂ, ਬੇਕਾਰ ਦੀਆਂ ਗੱਲਾਂ, ਰਾਈਟ? ਕਿ ਉਹ ਨਿਸ਼ਫਲ ਗੱਲਾਂ ਦੇ ਨਾਲ ਜਾਂ ਵਿਅਰਥ ਗੱਲਾਂ ਦੇ ਨਾਲ ਵਾਦ ਵਿਵਾਦ ਕਰੇ। ਵਚਨ ਸਾਨੂੰ ਸਿਖਾ ਰਿਹਾ ਅਸੀਂ ਵਿਅਰਥ ਗੱਲਾਂ ਨਾਲ ਵਾਦ ਵਿਵਾਦ ਨਹੀਂ ਕਰਨਾ। ਕਿਉਂ ਫਾਲਤੂ ਦੀਆਂ ਗੱਲਾਂ ਕਰਦੇ ਹੋ, ਬਹਿਸ ਕਰਦੇ ਹੋ ਜਾਂ ਬੇਕਾਰ ਦੀਆਂ ਗੱਲਾਂ ਦੇ ਵਿੱਚ ਤੁਸੀਂ ਵਾਦ ਵਿਵਾਦ ਕਿਉਂ ਕਰਦੇ ਹੋ? ਇਸ ਬਾਰੇ ਬਾਈਬਲ ਦੱਸ ਰਹੀ ਆ ਕਿ ਫਾਲਤੂ ਗੱਲਾਂ ਦੁਆਰਾ, ਵਿਅਰਥ ਗੱਲਾਂ ਦੇ ਦੁਆਰਾ ਗੱਲਬਾਤ ਕਰਨਾ ਕੀ ਸਹੀ ਆ? ਅਤੇ ਤੂੰ ਯਹੋਵਾ ਦਾ ਡਰ ਰੱਖਣਾ ਛੱਡ ਦਿੱਤਾ। ਪਿਆਰਿਓ, ਜੋ ਕਾਲਜ ਵਿੱਚ ਹੁੰਦਾ ਹੈ ਜਾਂ ਟਾਈਮ ਪਾਸ ਦੇ ਲਈ ਹੋ ਸਕਦਾ ਹੈ ਜਾਂ ਆਪਣੇ ਸਹਿਕਰਮੀ ਨਾਲ ਹੋ ਸਕਦਾ ਹੈ, ਜੇ ਤੁਸੀਂ ਵਿਅਰਥ ਗੱਲਾਂ ਨਾਲ ਵਾਦ ਵਿਵਾਦ ਕਰੋਗੇ ਜਾਂ ਫਾਲਤੂ ਦੀਆਂ ਗੱਲਾਂ ਨਾਲ ਬਹਿਸਬਾਜ਼ੀ ਕਰੋ, ਤੁਸੀਂ ਪਰਮੇਸ਼ਵਰ ਦੀ ਉਪਸਥਿਤੀ ਨੂੰ ਗਵਾ ਲਵੋਗੇ। ਭੈਣੋ ਤੇ ਭਰਾਓ, ਸੁਣ ਰਹੇ ਹੋ? ਫਾਲਤੂ ਬਹਿਸਬਾਜ਼ੀਆਂ ਨਾ ਕਰੋ, ਬੇਕਾਰ ਦੇ ਵਾਦ ਵਿਵਾਦਾਂ ਨਾਲ ਆਪਣਾ ਸਮਾਂ ਖਰਾਬ ਨਾ ਕਰੋ, ਉਹਦੇ ਨਾਲ ਤੁਹਾਡੀ ਆਤਮਿਕਤਾ ਖਰਾਬ ਹੋਏਗੀ। ਇਨਸਾਨ ਦੇ ਮੂੰਹੋਂ ਨਿਕਲਣ ਵਾਲੀ ਹਰ ਵਿਅਰਥ ਗੱਲ ਦਾ ਨਿਆਂ ਦੇ ਦਿਨ ਪਰਮੇਸ਼ਵਰ ਹਿਸਾਬ ਮੰਗੇਗਾ। ਤੁਸੀਂ ਜੋ ਵੀ ਵਿਅਰਥ ਗੱਲ ਕਰਦੇ ਹੋ ਉਹ ਰਿਕਾਰਡ ਕੀਤੀ ਜਾਂਦੀ ਆ। ਜ਼ਰੂਰ ਪਰਮੇਸ਼ਵਰ ਹਿਸਾਬ ਲਏਗਾ। ਕਿਉਂ ਬੇਕਾਰ ਦੀਆਂ ਗੱਲਾਂ ਕਰਦੇ ਹੋ? ਕਿਉਂ ਨਿਕੰਮੀਆਂ ਗੱਲਾਂ, ਫਾਲਤੂ ਦੀਆਂ ਗੱਲਾਂ, ਵਿਅਰਥ ਗੱਲਾਂ? ਪਰਮੇਸ਼ਵਰ ਪੁੱਛੇਗਾ। ਅੱਜ ਸਾਡੇ ਵਿੱਚੋਂ ਕਈਆਂ ਨੂੰ ਇਹ ਆਦਤ ਆ, ਹਰ ਇੱਕ ਨਾਲ ਲੜਦੇ ਆ, ਹਰ ਇੱਕ ਨਾਲ ਬਹਿਸਬਾਜ਼ੀ ਕਰਦੇ ਆ। ਜਿਵੇਂ ਤੁਸੀਂ ਕੋਈ ਮਹਾਨ ਗਿਆਨੀ ਹੋ, ਸਵਾਲ ਪੁੱਛਦੇ ਹੋ, ਉੱਤਰ ਨਾ ਦੇਣ ਤੇ ਤੁਸੀਂ ਮਜ਼ਾਕ ਉਡਾਉਂਦੇ ਹੋ। ਕੀ ਇਹ ਜ਼ਰੂਰੀ ਹੈ? ਨਹੀਂ, ਬਾਈਬਲ ਦੱਸਦੀ ਆ ਜਾਂ ਫਾਲਤੂ ਗੱਲਾਂ ਦੁਆਰਾ ਜਾਂ ਫਿਰ ਵਿਅਰਥ ਗੱਲਾਂ ਦੇ ਨਾਲ ਬਹਿਸਬਾਜ਼ੀ ਕਰੀਏ, ਪਰਮੇਸ਼ਵਰ ਦਾ ਡਰ ਰੱਖਣਾ ਕੀ ਕਰ ਦਿੰਦੇ ਹੋ? ਛੱਡ ਦਿੰਦੇ ਹੋ। ਪਰਮੇਸ਼ਵਰ ਤੇ ਧਿਆਨ ਲਾਉਣਾ ਦੂਜਿਆਂ ਤੋਂ ਛੁਡਾਉਂਦਾ ਹੈ। ਤੂੰ ਆਪਣੇ ਮੂੰਹ ਤੋਂ ਆਪਣਾ ਅਧਰਮ ਜ਼ਾਹਰ ਕਰਦਾ ਹੈ। ਤੁਹਾਡੀਆਂ ਗੱਲਾਂ ਤੋਂ ਤੁਸੀਂ ਕਿੰਨੇ ਪਾਪੀ ਹੋ ਲੋਕਾਂ ਨੂੰ ਪਤਾ ਚੱਲੇਗਾ। ਇੰਨਾ ਹੀ ਨਹੀਂ, ਅਤੇ ਬੇਕਾਰ ਲੋਕਾਂ ਦੀ ਤਰ੍ਹਾਂ ਤੁਸੀਂ ਗੱਲਾਂ ਕਰਦੇ ਹੋ। ਮੈਂ ਤਾਂ ਨਹੀਂ, ਪਰੰਤੂ ਤੇਰਾ ਮੂੰਹ ਹੀ ਤੈਨੂੰ ਦੋਸ਼ੀ ਠਹਿਰਾਉਂਦਾ ਹੈ ਅਤੇ ਤੇਰੇ ਹੀ ਵਚਨ ਤੇਰੇ ਵਿਰੁੱਧ ਗਵਾਹੀ ਦਿੰਦੇ ਆ। ਸਮਝ ਗਏ ਹੋ?
ਜੇ ਤੁਹਾਡੀਆਂ ਗੱਲਾਂ ਸਹੀ ਨਹੀਂ ਹੈ ਤਾਂ ਆਤਮਿਕਤਾ ਤੇ ਅਸਰ ਪਏਗਾ। ਕਿਸੇ ਹੋਰ ਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਤੁਸੀਂ ਕਿੰਨੇ ਬੁਰੇ ਹੋ, ਤੁਹਾਡੀਆਂ ਗੱਲਾਂ ਦੱਸਣਗੀਆਂ। ਕਿਸੇ ਹੋਰ ਨੂੰ ਗਵਾਹੀ ਦੇਣ ਦੀ ਲੋੜ ਨਹੀਂ ਹੈ ਤੁਸੀਂ ਕਿੰਨੇ ਮਾੜੇ ਹੋ, ਤੁਹਾਡੀਆਂ ਗੱਲਾਂ ਦੱਸਣਗੀਆਂ। ਇਸ ਲਈ ਕਹਿ ਰਿਹਾ ਹਾਂ, ਗੱਲਾਂ ਦੀ ਅਹਿਮੀਅਤ ਕੀ ਆ ਤੁਹਾਡੇ ਜੀਵਨ ਦੇ ਬਾਰੇ ਪਤਾ ਚੱਲਦਾ ਹੈ। ਇਸ ਲਈ ਕਹਿੰਦੇ ਆ ਨਾ, ਜਿਹੜਾ ਚੁੱਪ ਰਹਿੰਦਾ ਹੈ ਉਹ ਗਿਆਨੀ ਹੁੰਦਾ ਹੈ। ਕਿੰਨਾ ਵੀ ਮੂਰਖ ਕਿਉਂ ਨਾ ਹੋਵੇ, ਜੇ ਉਹ ਚੁੱਪ ਰਹੇਗਾ ਤਾਂ ਉਹ ਸਮਝਦਾਰ ਗਿਣਿਆ ਜਾਵੇਗਾ। ਮੈਂ ਬੜਾ ਸਮਝਦਾਰ ਆ ਸੋਚਦੇ ਹੋ, ਜੋ ਚਾਹੋ ਉਹ ਬੋਲ ਕੇ ਆਪਣਾ ਆਦਰ ਗਵਾ ਲੈਂਦੇ ਹੋ। ਕੀ ਤੁਸੀਂ ਚੰਗੇ ਦਿਨ ਵੇਖਣਾ ਚਾਹੁੰਦੇ ਹੋ? ਵਿਅਰਥ ਗੱਲਾਂ ਦੇ ਦੁਆਰਾ ਵਾਦ ਵਿਵਾਦ ਨਾ ਕਰੋ। ਨਿਕੰਮੀਆਂ ਗੱਲਾਂ ਨੂੰ ਲੈ ਕੇ ਤੁਸੀਂ ਵਿਵਾਦ ਨਾ ਕਰੋ। ਕਦੇ ਵੀ ਪਤੀ ਪਤਨੀ ਵਿਚਕਾਰ ਜਦੋਂ ਬਹਿਸ ਹੋ ਜਾਂਦੀ ਆ, ਪਤੀ ਆਪਣੀ ਪਤਨੀ ਨੂੰ ਕੁਝ ਕਹਿੰਦਾ ਹੈ ਅਤੇ ਪਤਨੀ ਵੀ ਆਪਣੇ ਪਤੀ ਨੂੰ ਕੁਝ ਕਹਿੰਦੀ ਆ। ਦੋਨੋਂ ਇੱਕ ਦੂਜੇ ਨੂੰ ਬੁਰਾ ਭਲਾ ਬੋਲਦੇ ਆ ਅਤੇ ਮੰਦਾ ਚੰਗਾ ਬੋਲਦੇ ਆ। ਪਤੀ ਪਤਨੀ ਦੀ ਬਣਦੀ ਨਹੀਂ ਸੀ ਅਤੇ ਜਦੋਂ ਦੋਨੇ ਗੱਡੀ ਦੇ ਵਿੱਚ ਜਾ ਰਹੇ ਸੀ ਅਤੇ ਜਦੋਂ ਪਿੰਡ ਦੇ ਵਿੱਚੋਂ ਨਿਕਲੇ ਤਾਂ ਸਾਹਮਣੋਂ ਇੱਕ ਮੱਝਾਂ ਦਾ ਝੁੰਡ ਆ ਰਿਹਾ ਸੀ। ਜੇ ਸਾਹਮਣੇ ਉਹ ਝੁੰਡ ਆ ਰਿਹਾ ਸੀ ਤਾਂ ਪਤੀ ਨੂੰ ਚੁੱਪ ਰਹਿਣਾ ਚਾਹੀਦਾ ਸੀ ਨਾ। ਉਹ ਚੁੱਪਚਾਪ ਨਾ ਬੈਠ ਕੇ ਇਹ ਰਿਸ਼ਤੇਦਾਰ ਹੈ ਕਹਿਣ ਲੱਗਾ। ਪਤਨੀ ਨੂੰ ਕੀ ਕਹਿ ਰਿਹਾ ਜਦੋਂ ਮੱਝਾਂ ਦਾ ਝੁੰਡ ਆਇਆ? ਇਹ ਰਿਸ਼ਤੇਦਾਰ ਆ। ਪਤਨੀ ਨੇ ਕਿਹਾ, ਹਾਂ, ਮੇਰੇ ਪਤੀ ਦੇ ਵੱਲੋਂ। ਨਾ ਸੁਣ ਸਕਿਆ ਨਾ ਉਗਲ ਸਕਿਆ। ਜ਼ਰੂਰੀ ਆ ਭਰਾਵੋ, ਇੱਕ ਘੰਟਾ ਸੋਚੋਗੇ ਤਾਂ ਹੀ ਕੁਝ ਬੋਲ ਪਾਓਗੇ, ਪਰ ਇਹ ਬਿਨਾਂ ਸੋਚੇ ਹੀ ਇਹਨਾਂ ਦੇ ਮੂੰਹ 'ਚ ਹੀ ਗੱਲਾਂ ਰਹਿੰਦੀਆਂ ਹੈ। ਇਹ ਪਤਨੀ ਦੇ ਮੂੰਹ ਕਿਉਂ ਲੱਗੇ ਅਤੇ ਉਸ ਤੋਂ ਬਾਅਦ ਕੁੜਕੁੜਾਉਣਾ ਹੈ, ਕਾਰ ਚਲਾ ਨਹੀਂ ਪਾ ਰਿਹਾ ਹੈ। ਉਸ ਤੋਂ ਬਾਅਦ ਬਹਿਸਬਾਜ਼ੀ ਇਹ ਜ਼ਰੂਰੀ ਹੈ ਕਵਾਂਗੇ। ਫਾਲਤੂ ਬਹਿਸਬਾਜ਼ੀ ਨਾ ਕਰੋ। ਬਾਈਬਲ ਦੱਸਦੀ ਆ, ਪਹਿਲਾ ਪਤਰਸ ਤੀਸਰਾ ਅਧਿਆਇ 10ਵਾਂ ਵਚਨ, ਜੋ ਕੋਈ ਜੀਣ ਦੀ ਇੱਛਾ ਰੱਖਦਾ ਹੈ ਅਤੇ ਚੰਗੇ ਦਿਨ ਵੇਖਣਾ ਚਾਹੁੰਦਾ ਹੈ, ਉਹ ਆਪਣੀ ਜ਼ੁਬਾਨ ਨੂੰ ਅਤੇ ਆਪਣੇ ਮੂੰਹ ਨੂੰ ਛਲ ਦੀਆਂ ਗੱਲਾਂ ਤੋਂ, ਵਿਅਰਥ ਦੀਆਂ ਗੱਲਾਂ ਤੋਂ ਰੋਕ ਕੇ ਰੱਖੇ। ਕੀ ਕਰਨਾ ਹੈ? ਵਿਅਰਥ ਨਹੀਂ ਬੋਲਣਾ। ਜੇ ਸੱਚਮੁੱਚ ਤੁਸੀਂ ਆਪਣੇ ਜੀਵਨ ਦੇ ਵਿੱਚ ਚੰਗੇ ਦਿਨਾਂ ਨੂੰ ਵੇਖਣਾ ਚਾਹੁੰਦੇ ਹੋ, ਸਮਾਂ ਦੇਖਣਾ ਚਾਹੁੰਦੇ ਹੋ, ਜਦ ਮੂੰਹ ਬੰਦ ਕਰਕੇ ਬੈਠਣਾ ਹੈ, ਮੂੰਹ ਬੰਦ ਕਰਕੇ ਬੈਠਣਾ ਸਿੱਖੋ। ਇੱਕ ਗੱਲ ਤੁਹਾਨੂੰ ਪਤਾ ਹੈ, ਅਤੇ ਮਛਲੀ ਵੀ ਬਚੀ ਰਹੇਗੀ। ਜਦੋਂ ਮੂੰਹ ਬੰਦ ਕਰਨਾ ਹੈ ਉਦੋਂ ਮੂੰਹ ਬੰਦ ਕਰਕੇ ਹੀ। ਮੰਨ ਲਓ ਉੱਪਰੋਂ ਕੁੰਡੀ ਆਈ ਆ ਅਤੇ ਉਹਦੇ ਸਾਹਮਣੇ ਕੁੰਡੀ ਆਈ ਆ ਅਤੇ ਫਿਰ ਕੀ ਕਰਨਾ ਹੈ? ਉਹਦੇ ਵਿੱਚ ਕੀ ਆ? ਗੰਡੋਇਆ ਫਸਿਆ ਹੈ। ਮਛਲੀ ਨੇ ਮੂੰਹ ਬੰਦ ਕਰਨਾ ਹੈ। ਮਛਲੀ ਚਾਹੇ ਕਿਉਂ ਨਾ ਹੋਵੇ, ਜਦ ਉਹਨੇ ਆਪਣੀ ਜਾਨ ਬਚਾਉਣਾ ਤਾਂ ਮੂੰਹ ਬੰਦ ਕਰਨਾ ਪਏਗਾ। ਜਦ ਬੰਦ ਕਰੇਗੀ ਤਾਂ ਆਪਣੇ ਮੂੰਹ ਨੂੰ ਖੋਲੇਗੀ ਅਤੇ ਫਿਰ ਉਹਦੇ ਨਾਲ ਕੀ ਹੋਏਗਾ ਦੱਸੋ? ਤੁਸੀਂ ਉਸ ਨੂੰ ਫਰਾਈ ਕਰੋਗੇ ਅਤੇ ਉਸ ਦਾ ਜੀਵਨ ਫਲਾਈਂਗ ਹੋ ਜਾਏਗਾ। ਇਹੀ ਨਾ ਭੈਣੋ ਅਤੇ ਭਰਾਵੋ।
ਅਸੀਂ ਆਪਣੇ ਜੀਵਨ ਦੇ ਵਿੱਚ ਜੇ ਸਮਝਦਾਰੀ ਨਾਲ ਰਹੀਏ ਤਾਂ ਕਿੰਨਾ ਚੰਗਾ ਹੋਵੇਗਾ। ਪਵਿੱਤਰ ਜ਼ੁਬਾਨ। ਪਰ ਅੱਜ ਕਈ ਲੋਕਾਂ ਦੀ ਜ਼ੁਬਾਨ ਪਵਿੱਤਰ ਨਹੀਂ ਆ। ਜਾਣਦੇ ਹੋ ਕਿਉਂ? ਇਫਸੀਆਂ ਦੀ ਪੱਤਰੀ 5ਵਾਂ ਅਧਿਆਇ 4ਥਾ ਵਚਨ। ਅਤੇ ਨਾ ਫਾਲਤੂ ਦੀਆਂ ਗੱਲਾਂ, ਨਾ ਮੂਰਖਤਾ ਦੀਆਂ ਗੱਲਾਂ, ਕਿਉਂਕਿ ਇਹ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਮੈਂ ਬਚਪਨ 'ਚ ਇੱਕ ਪਿੰਡ ਦੇ ਵਿੱਚ ਰਿਹਾ, ਉਸ ਪਿੰਡ ਦੇ ਵਿੱਚ ਹੀ ਮੈਂ ਪਲਿਆ ਪੋਸਿਆ। ਉੱਥੇ ਇੱਕ ਬਜ਼ੁਰਗ ਹੈ। ਉਹਨਾਂ ਬਜ਼ੁਰਗਾਂ ਦੀ ਖਾਸੀਅਤ ਇਹ ਸੀ ਕਿ ਉਹ ਗਾਲਾਂ ਕੱਢੇ ਬਿਨਾਂ ਇੱਕ ਵੀ ਗੱਲ ਨਹੀਂ ਕਰਦੇ। ਪਿਆਰਿਓ, ਮਸੀਹ ਸਮਾਜ, ਜੇ ਤੁਹਾਡੀ ਜ਼ੁਬਾਨ ਸਹੀ ਹੈ ਤਾਂ ਤੁਹਾਡਾ ਘਰ ਸਹੀ ਰਹੇਗਾ, ਤੁਹਾਡਾ ਪਰਿਵਾਰ ਸਹੀ ਰਹੇਗਾ। ਜੇ ਤੁਹਾਡੀਆਂ ਗੱਲਾਂ ਸਹੀ ਰਹਿਣਗੀਆਂ ਤਾਂ ਤੁਹਾਡਾ ਜੀਵਨ ਸਹੀ ਰਹੇਗਾ, ਤੁਸੀਂ ਚੰਗੇ ਦਿਨ ਵੇਖੋਗੇ। ਇਸ ਲਈ ਬਾਈਬਲ ਦੱਸਦੀ ਆ, ਸਾਡੇ ਮੂੰਹ ਦੇ ਵਿੱਚੋਂ ਧੰਨਵਾਦ ਦੀਆਂ ਗੱਲਾਂ ਹੀ ਨਿਕਲਿਆ ਕਰੇ, ਸਾਡੇ ਮੂੰਹ ਦੇ ਵਿੱਚੋਂ ਫਾਲਤੂ ਦੀਆਂ ਗੱਲਾਂ ਨਾ ਨਿਕਲੇ। ਸਾਡੇ ਵਿਚਕਾਰ ਕੋਈ ਹੈ ਫਾਲਤੂ ਦੀਆਂ ਗੱਲਾਂ ਕਰਨ ਵਾਲੇ? ਕੁਝ ਲੋਕਾਂ ਨੂੰ ਗੁੱਸਾ ਆਉਣ ਤੇ ਜੋ ਵੀ ਮੂੰਹ ਚ ਆਏ ਬੋਲ ਦਿੰਦੇ ਆ। ਗੁੱਸਾ ਆ ਕੇ ਗੁੱਸੇ ਨਾਲ ਭਰਨ ਤੇ ਕੋਈ ਵੀ ਗਾਲਾਂ ਕੱਢ ਦਿੰਦੇ ਆ। ਉਸ ਗੁੱਸੇ 'ਚ ਪਤਨੀ ਨਾਲ ਗੱਲ ਕਰ ਰਿਹਾ ਹੈ ਜਾਂ ਬੇਟੀ ਨਾਲ ਗੱਲ ਕਰ ਰਿਹਾ, ਪਤਾ ਨਹੀਂ ਚੱਲਦਾ। ਬੇਟੀ ਨਾਲ ਗੱਲ ਕਰ ਰਿਹਾ ਜਾਂ ਕਿਸੇ ਹੋਰ ਨਾਲ ਗੱਲ ਕਰ ਰਿਹਾ, ਪਤਾ ਨਹੀਂ ਚੱਲਦਾ। ਐਸਾ ਕੋਈ ਇਸ ਜਗ੍ਹਾ ਤੇ ਹੈ? ਕੋਈ ਭਾਈਆਂ 'ਚੋਂ ਹੋ ਸਕਦਾ ਹੈ, ਭੈਣਾਂ 'ਚੋਂ ਹੋ ਸਕਦਾ ਹੈ। ਜੇ ਤੁਸੀਂ ਆਤਮਿਕ ਹੋ ਅਤੇ ਚੰਗੇ ਦਿਨ ਵੇਖਣਾ ਚਾਹੁੰਦੇ ਹੋ, ਤੁਹਾਡੇ ਮੂੰਹ 'ਚੋਂ ਕਦੇ ਵੀ ਗਾਲਾਂ ਨਾ ਨਿਕਲੇ। ਪਿਆਰਿਓ, ਇਸ ਗੱਲ ਦਾ ਫੈਸਲਾ ਕਰ ਲਵੋ। ਉਸ ਤੋਂ ਬਾਅਦ ਇੱਕ ਹੋਰ ਵਚਨ ਹੈ, ਇਹ ਥੋੜਾ ਜਿਹਾ ਸੀਰੀਅਸ ਹੋਵੇਗਾ। ਅਤੇ ਨਾ ਨਿਰਲੱਜਤਾ, ਨਾ ਮੂਰਖਤਾ ਦੀਆਂ ਗੱਲਾਂ। ਇਹ ਕਿਹੜੀਆਂ ਗੱਲਾਂ ਹੈ? ਬੁਰੀਆਂ ਗੱਲਾਂ। ਜਿੱਥੇ ਤੁਸੀਂ ਨੌਕਰੀ ਕਰ ਰਹੇ ਹੋ ਜਾਂ ਜਿੱਥੇ ਕਾਰੋਬਾਰ ਕਰ ਰਹੇ ਹੋ, ਉਸ ਜਗ੍ਹਾ ਤੇ ਬੁਰੀਆਂ ਗੱਲਾਂ ਕਰਨ ਵਾਲੇ, ਦੋ ਮਤਲਬ ਦੀਆਂ ਗੱਲਾਂ ਕਰਨ ਵਾਲੇ, ਸਾਹਮਣੇ ਵਾਲੇ ਨੂੰ ਦੁੱਖ ਦੇਣ ਵਾਲੀਆਂ ਗੱਲਾਂ, ਫਾਲਤੂ ਦੀਆਂ ਕਰਨ ਵਾਲੀਆਂ ਗੱਲਾਂ, ਫਾਲਤੂ ਦੀਆਂ ਗੱਲਾਂ ਕਰਨ ਵਾਲਾ ਤੁਹਾਡੇ ਵਿਚਕਾਰ ਹੈ। ਇਹ ਆਤਮਿਕ ਜਨ ਨਹੀਂ ਆ। ਪਹਿਲਾ ਕੀ ਆ? ਗਾਲਾਂ, ਅਤੇ ਦੂਸਰਾ ਕੀ ਆ? ਬੇਕਾਰ ਦੀਆਂ ਗੱਲਾਂ। ਥੋੜਾ ਅੱਗੇ ਵਧਣ ਤੇ ਕੀ ਆ? ਮੂਰਖਤਾ ਦੀਆਂ ਗੱਲਾਂ, ਅਤੇ ਜੋ ਮੂਰਖਤਾ ਨੂੰ ਜ਼ਾਹਰ ਕਰਦੀਆਂ ਹੈ, ਐਸੀਆਂ ਗੱਲਾਂ। ਕਈ ਵਾਰ ਕਈ ਪਤੀ ਜਿਨ੍ਹਾਂ ਦਾ ਵਿਆਹ ਹੋ ਚੁੱਕਿਆ, ਨਾਲ ਦੀ ਗੁਆਂਢਣ ਆਉਣ ਤੇ ਜੋ ਵੀ ਗੱਲਾਂ ਕਰਦੇ ਆ, ਦੋ ਮਤਲਬ ਦੀਆਂ ਗੱਲਾਂ ਕਰਦੇ ਆ। ਇਹ ਆਪਣੀ ਅਕਲ ਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰਦੇ ਆ। ਨੌਕਰੀ ਵਾਲੀ ਜਗ੍ਹਾ ਤੇ ਨਾਲ ਬੈਠੀ ਔਰਤ ਨਾਲ ਫਾਲਤੂ ਦੀਆਂ ਡਬਲ ਮੀਨਿੰਗ ਵਾਲੀਆਂ ਗੱਲਾਂ ਕਰਦੇ ਹੋਏ ਇਹ ਕੀ ਚਾਹੁੰਦਾ ਹੈ, ਕੀ ਕਰਨਾ ਚਾਹੁੰਦਾ ਹੈ, ਐਸੀਆਂ ਗੱਲਾਂ ਕਰਕੇ ਇਹ ਜ਼ਾਹਰ ਕਰਨਾ ਚਾਹੁੰਦਾ ਹੈ। ਐਸੇ ਬੁਰੇ ਲੋਕ ਹੈ ਕੋਈ ਐਸੇ ਸਾਡੇ ਵਿਚਕਾਰ ਫਾਲਤੂ ਦੀਆਂ ਗੱਲਾਂ ਦੇ ਦੁਆਰਾ ਦੂਸਰਿਆਂ ਨੂੰ ਦੁੱਖ ਦੇਣ ਵਾਲੇ, ਅਸ਼ੁੱਧ ਬੁੱਲਾਂ ਵਾਲੇ? ਬਾਈਬਲ ਦੱਸਦੀਆਂ ਇਹ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ।
ਵੇਖੋ ਕੀ ਆ, ਅਤੇ ਨਾ ਨਿਰਲੱਜਤਾ, ਨਾ ਮੂਰਖਤਾਈ ਦੀਆਂ ਗੱਲਾਂ ਅਤੇ ਨਾ ਠੱਠਾ ਕਰਨ ਵਾਲੀਆਂ ਗੱਲਾਂ, ਕਿਉਂਕਿ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਕੀ ਲਿਖਿਆ? ਸ਼ੋਭਾ ਨਹੀਂ ਦਿੰਦੀਆਂ। ਕੀ ਚੰਗੇ ਦਿਨ ਵੇਖਣਾ ਚਾਹੁੰਦੇ ਹੋ? ਫਿਰ ਤੁਹਾਡੇ ਮੂੰਹ ਦੇ ਵਿੱਚੋਂ ਫਾਲਤੂ ਦੀਆਂ ਗੱਲਾਂ, ਬੇਕਾਰ ਦੀਆਂ ਗੱਲਾਂ, ਧੋਖੇ ਦੀਆਂ ਗੱਲਾਂ ਜਾਂ ਕਪਟ ਦੀਆਂ ਗੱਲਾਂ ਜਾਂ ਬਦਮਾਸ਼ੀ ਦੀਆਂ ਗੱਲਾਂ ਜਾਂ ਠੱਠਾ ਕਰਨ ਵਾਲੀਆਂ ਗੱਲਾਂ, ਐਸੀਆਂ ਗੱਲਾਂ ਤੁਹਾਡੇ ਮੂੰਹ ਚੋਂ ਨਹੀਂ ਨਿਕਲਣੀਆਂ ਚਾਹੀਦੀਆਂ। ਮੇਰੇ ਭੈਣੋ ਅਤੇ ਮੇਰੇ ਭਰਾਵੋ, ਮਜ਼ਾਕ ਦੇ ਵਿੱਚ ਵੀ ਬੁਰੀਆਂ ਗੱਲਾਂ ਨਾ ਕਰੋ। ਇਹਨਾਂ ਦਿਨਾਂ 'ਚ ਕਈ ਲੋਕ ਬੜੀ ਆਸਾਨੀ ਦੇ ਨਾਲ ਇੰਗਲਿਸ਼ ਦੇ ਵਿੱਚ ਗਾਲਾਂ ਕੱਢਦੇ ਆ। ਇੰਗਲਿਸ਼ 'ਚ ਗਾਲਾਂ, ਗਾਲਾਂ, ਗਾਲਾਂ। ਇੰਗਲਿਸ਼ ਹੋਵੇ, ਪੰਜਾਬੀ ਹੋਵੇ ਜਾਂ ਤੇਲਗੂ ਹੋਵੇ, ਗਾਲਾਂ, ਗਾਲਾਂ ਹੀ ਆ। ਇੱਕ ਪਾਸੇ ਆਤਮਿਕ ਜੀਵਨ ਜੀਂਦੇ ਹੋਏ ਪਰਮੇਸ਼ਵਰ ਦੀ ਸੰਤਾਨ ਆ ਕਹਿੰਦੇ ਹੋ ਅਤੇ ਤੁਸੀਂ ਚਰਚ ਵੀ ਜਾਂਦੇ ਹੋ, ਇਹ ਇੰਗਲਿਸ਼ 'ਚ ਕੀ ਆ? ਗਾਲਾਂ ਕੱਢਣਾ ਜ਼ਰੂਰੀ ਆ? ਇੱਕ ਵਾਰ ਸੋਚੋ, ਜੇ ਤੁਸੀਂ ਪਰਮੇਸ਼ਵਰ ਦੀ ਸੰਤਾਨ ਹੋ ਤਾਂ ਤੁਹਾਡੀ ਜ਼ੁਬਾਨ, ਦੱਸੋ, ਪਵਿੱਤਰ ਹੋਣੀ ਚਾਹੀਦੀ ਆ। ਤੁਹਾਡੀ ਪਤਨੀ ਹੋ ਸਕਦੀ ਆ, ਤੁਹਾਡੇ ਰਿਸ਼ਤੇਦਾਰ ਹੋ ਸਕਦੇ ਆ, ਪਰ ਤੁਹਾਨੂੰ ਗਾਲਾਂ ਕੱਢਣ ਦੀ ਆਗਿਆ ਨਹੀਂ ਆ। ਹਾਂ, ਤੁਹਾਡਾ ਬੇਟਾ ਜਾਂ ਬੇਟੀ ਹੋ ਸਕਦੀ ਆ, ਹੋਣ ਮਾਤਰ ਤੇ ਜੋ ਮਨ ਚ ਆਇਆ ਉਹ ਕਹਿ ਦੇਣਾ, ਇਹ ਜ਼ਰੂਰੀ ਨਹੀਂ ਆ। ਤੁਹਾਡੇ ਰਿਸ਼ਤੇ 'ਚ ਹੋ ਸਕਦਾ ਹੈ। ਸਿਰਫ ਇਸ ਤਰੀਕੇ ਦੇ ਨਾਲ ਨਹੀਂ ਕਿ ਤੁਸੀਂ ਜੋ ਚਾਹੋ ਮਰਜ਼ੀ ਗੱਲਾਂ ਕਰ ਸਕਦੇ ਹੋ, ਕਿਉਂਕਿ ਸਾਡਾ ਪਰਮੇਸ਼ਵਰ ਬਹੁਤ ਹੀ ਕੀਮਤੀ ਹੈ। ਉਸ ਪਰਮੇਸ਼ਵਰ ਦੇ ਗਵਾਹ ਹੋ ਕੇ ਅਸੀਂ ਜੀ ਰਹੇ ਹਾਂ, ਜੀ ਰਹੇ ਹਾਂ। ਇਹ ਯਾਦ ਰੱਖੋ, ਪਵਿੱਤਰ ਦਿਲ। ਭੈਣੋ ਅਤੇ ਭਰਾਵੋ, ਤੁਹਾਡਾ ਦਿਲ ਬੜਾ ਕੀਮਤੀ ਆ। ਇਸ ਗੱਲ ਨੂੰ ਯਾਦ ਰੱਖੋ ਆਪਣੇ ਮਨ 'ਚ, ਕਿਸੇ ਨੂੰ ਵੀ ਤੁਸੀਂ ਅਚਾਨਕ ਜਗ੍ਹਾ ਨਾ ਦਿਓ। ਤੁਹਾਡੀ ਜ਼ੁਬਾਨ ਪਵਿੱਤਰ ਹੋਣੀ ਚਾਹੀਦੀ ਆ। ਤੁਹਾਡੀਆਂ ਗੱਲਾਂ ਦੇ ਦੁਆਰਾ ਹੀ ਤੁਹਾਡੀ ਜ਼ੁਬਾਨ ਦਾ ਪਤਾ ਚੱਲ ਜਾਂਦਾ ਹੈ। ਤੁਹਾਡੀ ਜ਼ੁਬਾਨ ਪਵਿੱਤਰ ਹੋਣੀ ਚਾਹੀਦੀ ਆ। ਤੁਹਾਡੇ ਪੈਰ ਪਵਿੱਤਰ ਹੋਣੇ ਚਾਹੀਦੇ ਆ। ਅਰਥ ਕੀ ਆ? ਜਿੱਥੇ ਮਨ ਕਰੇ ਉੱਥੇ ਨਾ ਜਾਓ, ਜਿਹਦੇ ਨਾਲ ਜਾਣਾ ਉਹਦੇ ਨਾਲ ਤੁਸੀਂ ਨਾ ਜਾਓ, ਫਾਲਤੂ ਜਗ੍ਹਾਵਾਂ ਤੇ ਨਾ ਘੁੰਮੋ। ਭੈਣੋ ਤੇ ਭਰਾਓ, ਸਾਡੇ ਪੈਰ ਅਪਵਿੱਤਰ ਜਗ੍ਹਾਵਾਂ ਤੇ ਨਹੀਂ ਜਾਣੇ ਚਾਹੀਦੇ। ਸਾਡੇ ਪੈਰਾਂ ਨੂੰ ਗੁਪਤ ਜਗ੍ਹਾਵਾਂ ਤੇ ਜਾਣ ਦੀ ਆਗਿਆ ਨਹੀਂ ਆ। ਜਵਾਨ ਭੈਣੋ ਅਤੇ ਭਰਾਵੋ, ਤੁਹਾਡੇ ਪੈਰ ਰਿਸੋਰਟਸ ਦੇ ਵਿੱਚ ਨਹੀਂ ਜਾਣੇ ਚਾਹੀਦੇ। ਤੁਹਾਡੇ ਪੈਰ ਬਾਰ ਅਤੇ ਰੈਸਟੋਰੈਂਟ ਨਾ ਜਾ ਸਕੇ। ਆਪਣੇ ਪੈਰਾਂ ਦੇ ਨਾਲ ਨਾਈਟ ਕਲੱਬਾਂ ਦੇ ਵਿੱਚ ਤੁਸੀਂ ਨਾ ਜਾਵੋ। ਤੁਹਾਡੇ ਪੈਰ ਰਹੱਸਮਈ ਤਰੀਕੇ ਦੇ ਨਾਲ ਤੁਸੀਂ ਪਾਰਕਾਂ ਦੇ ਵਿੱਚ ਨਾ ਲੈ ਕੇ ਜਾਵੋ। ਇਹੀ ਤਾਂ ਬਾਈਬਲ ਦੇ ਵਿੱਚ ਹੈ ਨਾ, ਕਹਾਉਤਾਂ ਦੀ ਕਿਤਾਬ ਚੌਥਾ ਅਧਿਆਇ।
26ਵਾਂ ਵਚਨ, ਆਪਣੇ ਪੈਰ ਰੱਖਣ ਦੇ ਲਈ ਜਗ੍ਹਾਵਾਂ ਨੂੰ ਸਿੱਧਿਆ ਕਰ ਤਾਂ ਕਿ ਤੇਰੇ ਸਾਰੇ ਰਾਹ ਸਿੱਧੇ ਰਹਿਣ। ਨਾ ਤਾਂ ਸੱਜੇ ਮੁੜੀਂ, ਨਾ ਤਾਂ ਖੱਬੇ ਮੁੜੀਂ। ਆਪਣੇ ਪੈਰਾਂ ਨੂੰ ਬੁਰਾਈ ਦੇ ਰਾਹ ਤੇ ਚੱਲਣ ਤੋਂ ਰੋਕ ਲੈ, ਯਾਨੀ ਮਨ ਮਰਜ਼ੀਆਂ ਨਾਲ ਨਾ ਘੁੰਮੋ। ਕਿਸੇ ਵੀ ਗਲੀ 'ਚ, ਮੁਹੱਲਿਆਂ ਵਿੱਚ ਜਾਂ ਬਸਤੀਆਂ ਦੇ ਵਿੱਚ ਤੁਸੀਂ ਨਾ ਘੁੰਮੋ। ਕਿਵੇਂ ਹੋਣਾ ਚਾਹੀਦਾ ਤੁਹਾਡਾ ਰਾਹ? ਸਿੱਧਾ ਹੋਣਾ ਚਾਹੀਦਾ, ਨਾ ਤਾਂ ਸੱਜੇ ਮੁੜੀ ਅਤੇ ਨਾ ਹੀ ਖੱਬੇ। ਆਪਣੇ ਪੈਰਾਂ ਨੂੰ ਬੁਰਾਈ ਦੇ ਰਾਹ ਤੋਂ ਰੋਕ ਲੈ। ਅਤੇ ਗਲਤ ਜਗ੍ਹਾਵਾਂ ਤੇ ਜਾਣ ਵਾਲੇ, ਬੁਰੇ ਰਾਹਾਂ ਤੇ ਘੁੰਮਣ ਵਾਲੇ ਕਿੱਥੇ ਜਾ ਰਹੇ ਆ? ਆਪਣੇ ਪੈਰਾਂ ਨੂੰ ਨਾਸ਼ ਕਰਨ ਜਾ ਰਹੇ ਆ, ਬੁਰਾਈ ਮੁੱਲ ਲੈ ਰਹੇ ਆ, ਖਤਰਾ ਮੁੱਲ ਲੈ ਰਹੇ ਆ। ਇਸ ਲਈ ਪਰਮੇਸ਼ਵਰ ਕਹਿ ਰਹੇ ਆ, ਤੁਸੀਂ ਮਨ ਮਰਜ਼ੀ ਨਾਲ ਨਾ ਘੁੰਮੋ, ਆਪਣੀਆਂ ਮਰਜ਼ੀ ਨਾਲ ਤੁਸੀਂ ਨਾ ਜਾਓ, ਬੁਰਾਈ ਤੋਂ ਦੂਰ ਰਹਿਣਾ ਹੈ। ਜੌਨ ਡਿਲਿੰਜੋ ਇੱਕ ਬਹੁਤ ਹੀ ਭਿਆਨਕ ਅਪਰਾਧੀ, ਗੁਨੇਗਾਰ ਅਮਰੀਕਾ ਦੇਸ਼ 'ਚ ਉਹ ਮੋਸਟ ਵਾਂਟਡ ਪਰਸਨ ਦੇ ਰੂਪ ਦੇ ਵਿੱਚ ਕਾਫੀ ਸਮੇਂ ਤੋਂ ਗ੍ਰਿਫਤਾਰ ਕਰਨ ਵਾਲਾ ਸੀ। ਜੇ ਉਹਦੇ ਬਾਰੇ ਦੱਸੋਗੇ ਤਾਂ ਇਨਾਮ ਮਿਲੇਗਾ। ਐਸਾ ਤਗੜਾ ਅਪਰਾਧੀ ਸੀ ਜੌਨ ਡਿਲਿੰਜਨ। ਇੱਕ ਦਿਨ ਬ੍ਰੇਕਿੰਗ ਨਿਊਜ਼ ਦੇ ਵਿੱਚ ਉਹ ਇੱਕ ਸ਼ਾਪ ਦੇ ਸਾਹਮਣੇ ਮਾਰ ਦਿੱਤਾ ਗਿਆ। ਜਦੋਂ ਮਾਰਿਆ ਗਿਆ, ਜਦ ਉਹਦੀ ਜਿਹੜੀ ਲਾਸ਼ ਸੀ ਨਾ, ਉਹਨਾਂ ਨੇ ਡਿੱਗੀ ਹੋਈ ਲਾਸ਼ ਦੀ ਫੋਟੋ ਨਹੀਂ ਖਿੱਚੀ, ਸਿਰਫ ਪਈ ਹੋਈ ਲਾਸ਼ ਦੇ ਪੈਰਾਂ ਦੀ ਫੋਟੋ ਨੂੰ ਉਹਨਾਂ ਨੇ ਖਿੱਚ ਕੇ ਅਤੇ ਪੇਪਰ 'ਚ ਛਾਪ ਦਿੱਤਾ। ਮਾਰ ਦਿੱਤਾ, ਮਰ ਗਿਆ। ਇਹ ਸੀ ਸਟੋਰੀ, ਰਾਈਟ? ਦੋ ਮਿੱਤਰ ਸੀ ਅਤੇ ਉਹ ਦੋਨੇ ਹੀ ਮਿੱਤਰ ਸੰਡੇ ਸਕੂਲ ਦੇ ਵਿੱਚ ਜਾਇਆ ਕਰਦੇ ਸੀ। ਜਦੋਂ ਸੰਡੇ ਸਕੂਲ ਜਾਂਦੇ ਸੀ, ਉਹਨਾਂ ਵਿੱਚੋਂ ਇੱਕ ਸੰਡੇ ਸਕੂਲ 'ਚ ਜੋ ਟੀਚਰ ਸਿਖਾਉਂਦੇ ਸੀ ਉਹਨਾਂ ਨੂੰ ਚੰਗੀ ਤਰ੍ਹਾਂ ਸੁਣਦਾ ਸੀ ਅਤੇ ਦੂਸਰਾ ਉਹਨਾਂ ਸਿੱਖਿਆਵਾਂ ਦੇ ਪ੍ਰਤੀ ਬਿਲਕੁਲ ਧਿਆਨ ਨਹੀਂ ਦਿੰਦਾ ਸੀ। ਕਦੋਂ ਬਾਹਰ ਜਾਣਾ ਹੈ, ਕਦੋਂ ਬਾਹਰ ਜਾਣਾ ਹੈ, ਇਹੀ ਬਸ ਵੇਖਦਾ ਰਹਿੰਦਾ ਸੀ। ਕਦ ਖਤਮ ਹੋਏਗਾ, ਸੰਡੇ ਸਕੂਲ ਜਾਣਾ ਹੈ, ਇਹ ਸੋਚ ਕੇ ਅੱਧ 'ਚੋਂ ਹੀ ਚਲਾ ਜਾਂਦਾ ਸੀ। ਇਹ ਸਭ ਵੇਖ ਕੇ ਸੰਡੇ ਸਕੂਲ ਦੇ ਇੰਚਾਰਜ ਨੇ ਉਸ ਲੜਕੇ ਨੂੰ ਗੱਲ ਕਹੀ, ਦੇਖ ਬੇਟਾ, ਤੇਰਾ ਸੰਡੇ ਸਕੂਲ ਨਾਲ ਕੋਈ ਕੰਮ ਨਹੀਂ, ਨਾ ਤੇਰਾ ਪਰਮੇਸ਼ਵਰ ਨਾਲ ਕੋਈ ਕੰਮ। ਤੂੰ ਆਪਣੀ ਮਨਮਰਜ਼ੀ ਕਰਨਾ ਚਾਹੁੰਦਾ ਹੈ, ਤੂੰ ਆਪਣੀ ਮਨਮਰਜ਼ੀ ਨਾਲ ਆਉਣਾ ਚਾਹੁੰਦਾ ਹੈ ਅਤੇ ਜਾਣਾ ਚਾਹੁੰਦਾ ਹੈ। ਜੇ ਤੂੰ ਮਨਮਰਜ਼ੀਆਂ ਕਰ ਰਿਹਾ ਹੈ ਤਾਂ ਸੰਡੇ ਸਕੂਲ ਕਿਉਂ ਆ ਰਿਹਾ ਹੈ? ਹੱਥ ਜੋੜਦੇ ਆ, ਕਿਰਪਾ ਕਰਕੇ ਸੰਡੇ ਸਕੂਲ ਨਾ ਆਵੀਂ। ਇਹ ਕਹਿ ਕੇ ਉਸ ਨੂੰ ਸੰਡੇ ਸਕੂਲ ਤੋਂ ਬਾਹਰ ਕੱਢ ਦਿੱਤਾ। ਸੰਡੇ ਸਕੂਲ ਤੋਂ ਬਾਹਰ ਉਹ ਪੈਰ ਕਿੱਥੇ-ਕਿੱਥੇ ਘੁੰਮੇ, ਕਿੱਥੇ-ਕਿੱਥੇ ਘੁੰਮੇ ਅਤੇ ਕਿਹੜੇ-ਕਿਹੜੇ ਪਾਪ ਕਰ ਲਏ, ਹੱਤਿਆਵਾਂ ਕੀਤੀਆਂ, ਚੋਰੀਆਂ ਕੀਤੀਆਂ ਅਤੇ ਕਿੰਨੇ ਲੋਕਾਂ ਦੀ ਜਾਨ ਲੈ ਲਈ। ਉਹੀ ਪੈਰ ਹੁਣ ਨਿਊਜ਼ਪੇਪਰ ਦੇ ਵਿੱਚ ਕਈ ਲੋਕਾਂ ਨੂੰ ਉਹੀ ਪੈਰ ਦਿਖਾਈ ਦੇ ਰਹੇ ਆ। ਜੌਨ ਡਿਲਿੰਜਾ, ਜਾਣਦੇ ਹੋ ਕੌਣ ਸੀ? ਇੱਕ ਸਮੇਂ ਆਤਮਿਕ ਮਾਂ-ਬਾਪ ਤੋਂ ਪੈਦਾ ਹੋਇਆ ਇੱਕ ਪੁੱਤਰ ਸੀ।
ਇੱਕ ਸਮੇਂ ਉਹ ਚਰਚ ਗਿਆ ਸੀ, ਪਰ ਜਦੋਂ ਉਹ ਚਰਚ ਗਿਆ ਤਾਂ ਉਹਨਾਂ ਸਿੱਖਿਆਵਾਂ ਨੂੰ ਸੁਣ ਕੇ, ਵਿਸ਼ਵਾਸ ਕਰਕੇ ਜੇ ਆਗਿਆਕਾਰੀ ਹੁੰਦਾ ਤਾਂ ਉਹਦਾ ਜੀਵਨ ਬਚ ਜਾਣਾ ਸੀ। ਭੈਣੋ ਅਤੇ ਭਰਾਵੋ, ਇਸ ਸੇਵਕ ਨੇ ਬੜੀ ਮਿਹਨਤ ਦੇ ਨਾਲ ਤੁਹਾਨੂੰ ਸਮਝਾਉਣ ਦੇ ਲਈ ਉਸ ਭਾਸ਼ਾ ਦੇ ਵਿੱਚ ਹੀ ਕਈ ਉਦਾਹਰਨਾਂ ਦੇ ਵਿੱਚ ਇਹ ਸੰਦੇਸ਼ ਕਿਉਂ ਸਿਖਾਇਆ ਹੈ, ਜਾਣਦੇ ਹੋ? ਤਾਂ ਕਿ ਇਹਨਾਂ ਤੁਹਾਡੇ ਜੀਵਨ ਦਾ ਭਲਾ ਹੋ ਸਕੇ, ਇਸ ਨੂੰ ਤੁਸੀਂ ਸ਼ਰਧਾ ਨਾਲ ਸੁਣ ਸਕੋ। ਇਸ ਲਈ ਸੁਣੇ ਗਏ ਵਚਨਾਂ ਤੇ ਵਿਸ਼ਵਾਸ ਕਰੋਗੇ, ਇਸ ਲਈ ਸਿਰਫ ਸੁਣਨਾ ਹੀ ਨਹੀਂ, ਆਗਿਆਕਾਰੀ ਹੋਵੋਗੇ, ਇਸ ਲਈ ਉਸ ਤੋਂ ਬਾਅਦ ਸਫਲ ਜੀਵਨ ਜੀਓਗੇ। ਇਹੀ ਮੇਰੀ ਆਸ ਹੈ। ਪਰ ਤੁਸੀਂ ਸੁਣ ਰਹੇ ਹੋ, ਜੇ ਉਸ ਤੋਂ ਬਾਅਦ ਤੁਸੀਂ ਆਪਣੀਆਂ ਮਨਮਰਜ਼ੀਆਂ ਕਰੋਗੇ ਤਾਂ ਭਵਿੱਖ ਬੜੇ ਖਤਰੇ 'ਚ ਪੈ ਜਾਏਗਾ। ਜੌਨ ਡਲੇਜਾ, ਭੈਣੋ ਅਤੇ ਭਰਾਵੋ, ਮਾਰ ਦੇਣ ਤੋਂ ਬਾਅਦ ਥੱਲੇ ਇੱਕ ਕੋਡ ਲਿਖਿਆ। ਜਾਣਦੇ ਹੋ ਕਿ ਇਹਨਾਂ ਪੈਰਾਂ ਨੂੰ ਛੋਟੀ ਉਮਰ ਦੇ ਵਿੱਚ ਹੀ ਅਗਰ ਸਹੀ ਤਰੀਕੇ ਨਾਲ ਚਲਾਉਂਦਾ ਤਾਂ ਇਹ ਪੈਰ ਐਸੇ ਪਾਪਮਈ ਕੰਮਾਂ ਨੂੰ ਕਰਨ ਦੇ ਲਈ ਨਾ ਦੌੜਦੇ। ਇਸ ਤਰ੍ਹਾਂ ਲਿਖਿਆ ਗਿਆ। ਮੇਰੇ ਭੈਣੋ ਅਤੇ ਭਰਾਵੋ, ਕੋਈ ਸਾਡੇ ਵਿਚਕਾਰ ਹੈ ਪਾਪਮਈ ਕੰਮਾਂ ਨੂੰ ਕਰਨ ਦੇ ਲਈ ਦੌੜਨ ਵਾਲੇ? ਇਸ ਤਰ੍ਹਾਂ ਦਾ ਕੋਈ ਹੈ ਇੱਥੇ? ਖਬਰਦਾਰ! ਤੁਸੀਂ ਆਪਣੇ ਪੈਰਾਂ ਨੂੰ ਜਿੱਥੇ ਵੀ ਚਾਹੇ ਲੈ ਕੇ ਜਾ ਰਹੇ ਹੋ, ਜੇ ਇਸੇ ਤਰ੍ਹਾਂ ਅੱਗੇ ਵਧਦੇ ਜਾਓਗੇ ਤਾਂ ਇੱਕ ਦਿਨ ਆਉਣ ਵਾਲਾ ਹੈ, ਤੁਹਾਡਾ ਜੀਵਨ ਸ਼ਰਾਪ ਬਣ ਜਾਏਗਾ। ਹਜੇ ਤੱਕ ਕਈ ਭੈਣਾਂ ਜਿੱਥੇ ਨਹੀਂ ਜਾਣਾ ਸੀ ਉੱਥੇ ਗਈਆਂ ਅਤੇ ਕੁਝ ਭਾਈ ਜਿੱਥੇ ਨਹੀਂ ਜਾਣਾ ਸੀ ਉੱਥੇ ਗਏ। ਅਤੇ ਕੀ ਹੋਇਆ? ਪੜ੍ਹਾਈ ਖਰਾਬ ਕਰ ਲਈ। ਕੀ ਹੋਇਆ? ਸਿਹਤ ਖਰਾਬ ਕਰ ਲਈ। ਕੀ ਹੋਇਆ? ਨੌਕਰੀ ਤੋਂ ਬਿਨਾਂ ਜੀ ਰਹੇ ਆ। ਕੀ ਹੋਇਆ? ਕੈਰੈਕਟਰ ਖਰਾਬ ਕਰ ਲਿਆ। ਕੀ ਹੋਇਆ? ਅੱਜ ਜ਼ਿੰਦਗੀ 'ਚ ਹਰ ਪਾਸਿਓਂ ਹਾਰ ਕੇ, ਨਿਰਾਸ਼ ਤੇ ਪਰੇਸ਼ਾਨ ਹੋ ਕੇ ਜੀ ਰਹੇ ਹੋ, ਕਿਉਂਕਿ ਜਿੱਥੇ ਚਾਹਿਆ ਉੱਥੇ ਗਏ, ਜਿਹਦੇ ਨਾਲ ਜਾਣਾ ਚਾਹਿਆ ਉਹਦੇ ਨਾਲ ਗਏ। ਪ੍ਰਤੀਫਲ 'ਚ ਅੱਜ ਤੁਹਾਡਾ ਜੀਵਨ ਨਾ ਇੱਥੋਂ ਦਾ ਰਿਹਾ ਨਾ ਉੱਥੋਂ ਦਾ ਰਿਹਾ। ਫਿਰ ਵੀ ਪਰਮੇਸ਼ਵਰ ਅੱਜ ਤੁਹਾਡੇ ਨਾਲ ਗੱਲ ਕਰ ਰਹੇ ਆ। ਕੀ ਕਰ ਰਹੇ ਆ? ਤੁਸੀਂ ਕਿੰਨੇ ਵੀ ਵਿਗੜੇ ਹੋ, ਚਾਹੇ ਬਰਬਾਦ ਹੋਏ ਹੋ, ਜੇ ਆਪਣਾ ਜੀਵਨ ਮੇਰੇ ਹੱਥਾਂ 'ਚ ਦਓਗੇ, ਮੈਂ ਤੁਹਾਡੇ ਜੀਵਨ ਨੂੰ ਚੰਗਾ ਕਰ ਦਿਆਂਗਾ। ਤੁਹਾਨੂੰ ਮੈਂ ਸੁਨਹਿਰਾ ਭਵਿੱਖ ਦਿਆਂਗਾ। ਪਰਮੇਸ਼ਵਰ ਵਚਨ ਦੇ ਰਹੇ ਆ, ਪਵਿੱਤਰ ਜ਼ੁਬਾਨ, ਪਵਿੱਤਰ ਪੈਰ, ਪਵਿੱਤਰ ਅੱਖਾਂ ਕੀ ਹੋ ਸਕਦੀਆਂ ਹੈ? ਸੈੱਲਫੋਨ ਹੱਥ ਵਿੱਚ ਆਉਣ ਤੋਂ ਬਾਅਦ ਤੁਸੀਂ ਪਵਿੱਤਰ ਰਹਿ ਸਕਦੇ ਹੋ? ਇਸ ਲਈ ਗੌਰ ਕਰਿਓ, ਜੇ ਤੇਰੀ ਅੱਖ ਠੀਕ ਹੈ ਤਾਂ ਤੇਰਾ ਸਾਰਾ ਸਰੀਰ ਠੀਕ ਹੋਏਗਾ। ਬਾਈਬਲ ਦੱਸਦੀ ਆ, ਤੇਰੇ ਸਰੀਰ ਲਈ ਤੇਰੀਆਂ ਅੱਖਾਂ ਦੀਵਾ ਹੈ। ਤੇਰੇ ਸਰੀਰ ਦੇ ਲਈ ਤੇਰੀਆਂ ਅੱਖਾਂ ਦੀਵੇ ਦਾ ਕੰਮ ਕਰਦੀਆਂ ਹੈ। ਜੇ ਤੇਰੀਆਂ ਅੱਖਾਂ ਸਹੀ ਹੋਣਗੀਆਂ ਤਾਂ ਤੇਰਾ ਸਾਰਾ ਸਰੀਰ ਪਵਿੱਤਰ ਹੋਵੇਗਾ।
ਅੱਜ 10 ਸਾਲ ਦਾ ਲੜਕਾ ਕਤਲ ਕਰ ਰਿਹਾ ਹੈ, 8 ਸਾਲ ਦਾ ਲੜਕਾ ਬਲਾਤਕਾਰ ਕਰ ਰਿਹਾ ਹੈ। ਅਸੀਂ ਕਦੇ ਇਸ ਤਰ੍ਹਾਂ ਸੁਣਿਆ ਸੀ? 7 ਸਾਲ, 8 ਸਾਲ, 9 ਸਾਲ ਦੇ ਲੜਕੇ ਦਾ ਬਲਾਤਕਾਰ ਕਰਨਾ, ਇਹ ਕੀ ਹੈ ਪਿਆਰਿਓ? ਕਤਲ ਕਰਨਾ ਕੀ ਆ? ਇਸ ਤਰ੍ਹਾਂ ਕਿਉਂ ਹੋ ਰਿਹਾ ਹੈ? 8 ਸਾਲ ਦਾ ਲੜਕਾ 6 ਸਾਲ ਦੀ ਲੜਕੀ ਦੇ ਨਾਲ ਬਲਾਤਕਾਰ ਕਰ ਰਿਹਾ ਹੈ ਅਤੇ ਗ੍ਰਿਫਤਾਰ ਹੋ ਰਿਹਾ ਹੈ। ਉਸਨੇ 8 ਸਾਲ ਦੀ ਲੜਕੀ ਦੇ ਨਾਲ ਬਲਾਤਕਾਰ ਕੀਤਾ ਪਿਆਰਿਓ। ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕਰਕੇ ਉਸ ਨੂੰ ਪੁੱਛਿਆ, ਇਸ ਤਰ੍ਹਾਂ ਤੂੰ ਕਿਉਂ ਕੀਤਾ? ਤੂੰ ਇਹ ਸਭ ਕਿੱਥੋਂ ਸਿੱਖਿਆ? ਉਹਨੇ ਕਿਹਾ, ਮੈਂ ਆਪਣੇ ਡੈਡੀ ਦੇ ਸੈੱਲ ਫੋਨ ਤੋਂ ਇਹਨਾਂ ਬੁਰੀਆਂ ਫਿਲਮਾਂ ਨੂੰ ਵੇਖਿਆ ਕਰਦਾ ਸੀ। ਅਸ਼ਲੀਲ ਫਿਲਮਾਂ ਦੇਖਣ ਦੇ ਕਾਰਨ ਜਿਨ੍ਹਾਂ ਨੂੰ ਮੈਂ ਵੇਖ ਰਿਹਾ ਸੀ, ਇਹੀ ਕਰਨ ਦੀ ਮੇਰੇ ਮਨ ਦੇ ਵਿੱਚ ਇੱਛਾ ਆਈ, ਇਸੇ ਲਈ ਇਹ ਪਾਪਮਈ ਕੰਮ ਮੈਂ ਕੀਤਾ। 8 ਸਾਲ ਦਾ ਲੜਕਾ 6 ਸਾਲ ਦੀ ਲੜਕੀ ਨਾਲ ਬਲਾਤਕਾਰ ਕਰ ਰਿਹਾ। ਇਹ ਕੀ ਆ? ਇਹ ਕਿਉਂ ਹੋ ਰਿਹਾ ਹੈ? ਇਸ ਲਈ ਮੇਰੇ ਭੈਣੋ ਤੇ ਭਰਾਵੋ ਸੁਣੋ, ਤੁਹਾਡੇ ਹੱਥ ਵਿੱਚ ਜੇ ਸੈੱਲ ਫੋਨ ਆ, ਉਹ ਇਨਫੋਰਮੇਸ਼ਨ ਦੇ ਲਈ ਹੀ ਆ, ਬਸ ਇਹੀ, ਤੁਹਾਡੇ ਜੀਵਨ ਨੂੰ ਬੁਰਾ ਜੀਵਨ ਬਣਾਉਣ ਦੇ ਲਈ ਨਹੀਂ। ਪਰ ਅੱਜ ਇੱਕ ਵਾਰ ਆਪਣੇ ਆਪ ਨੂੰ ਜਾਂਚੋ, ਆਪਣੇ ਸੈੱਲਫੋਨ ਨੂੰ ਕਿਸ ਕੰਮ ਲਈ ਇਸਤੇਮਾਲ ਕਰ ਰਹੇ ਹੋ? ਪਵਿੱਤਰ ਪਰਮੇਸ਼ਵਰ ਦੇ ਵਚਨਾਂ ਨੂੰ, ਸੰਦੇਸ਼ਾਂ ਨੂੰ ਕੀ ਸੁਣਨ ਦੇ ਲਈ, ਜਾਂ ਉਹ ਸੰਦੇਸ਼ ਦੂਜਿਆਂ ਨੂੰ ਸੁਣਨ ਦੇ ਲਈ, ਜਾਂ ਜਦ ਕੋਈ ਨਹੀਂ ਵੇਖ ਰਿਹਾ ਉਸ ਸਮੇਂ ਗਲਤ ਕਰਨ ਦੇ ਲਈ, ਅਸ਼ਲੀਲ ਫਿਲਮਾਂ ਵੇਖਣ ਦੇ ਲਈ ਕਾਹਦੇ ਲਈ ਸੈੱਲਫੋਨ ਇਸਤੇਮਾਲ ਕਰ ਰਹੇ ਹੋ? ਸੁਣੋ, ਜੋ ਤੁਸੀਂ ਵੇਖੋਗੇ ਉਸੇ ਦੇ ਬਾਰੇ ਸੋਚੋਗੇ, ਜਿਸ ਦੇ ਬਾਰੇ ਸੋਚੋਗੇ ਉਹੀ ਕਰਨ ਦੀ ਕੋਸ਼ਿਸ਼ ਕਰੋਗੇ, ਜੋ ਕਰਨ ਦੀ ਕੋਸ਼ਿਸ਼ ਕਰੋਗੇ ਉਹਦੇ ਤੁਸੀਂ ਗੁਲਾਮ ਹੋ ਜਾਓਗੇ, ਜਿਹਦੇ ਤੁਸੀਂ ਆਦੀ ਹੋ ਜਾਓਗੇ ਉਹਦੇ ਗੁਲਾਮ ਹੋ ਜਾਓਗੇ, ਜਿਹਦੇ ਤੁਸੀਂ ਗੁਲਾਮ ਹੋ ਜਾਓਗੇ ਉਹੀ ਤੁਹਾਨੂੰ ਨਰਕ ਲੈ ਜਾਏਗਾ। ਅੱਜ ਜੋ ਇਹਨਾਂ ਵਚਨਾਂ ਨੂੰ ਸੁਣ ਰਹੇ ਆ, ਉਹਨਾਂ ਨੇ ਕਿਹਦੇ ਤੇ ਜਿੱਤ ਪਾਉਣੀ ਆ? ਅਸ਼ਲੀਲ ਫਿਲਮਾਂ ਵੇਖਣ ਵਾਲੇ ਸੁਭਾਅ ਦੇ ਉੱਪਰ, ਅਪਵਿੱਤਰ ਅੱਖਾਂ ਦੇ ਉੱਪਰ ਜਿੱਤ। ਤੁਹਾਨੂੰ ਕਿਹਾ ਗਿਆ ਸੀ ਕਿ ਵਿਭਚਾਰ ਨਾ ਕਰਿਓ। ਔਰਤ ਨੂੰ ਮਾੜੀ ਨਜ਼ਰ ਨਾਲ ਵੇਖਣ ਵਾਲਾ ਇਨਸਾਨ ਉਹਦੇ ਨਾਲ ਵਿਭਚਾਰ ਕਰ ਚੁੱਕਿਆ। ਅੱਜ ਕਈ ਲੋਕਾਂ ਦੀਆਂ ਅੱਖਾਂ ਦੇ ਵਿੱਚ ਬੁਰਾਈ ਭਰੀ ਹੋਈ ਆ, ਉਹ ਪਵਿੱਤਰਤਾ ਨਾਲ ਨਹੀਂ ਵੇਖ ਪਾ ਰਹੇ। ਜਾਣਦੇ ਹੋ ਕਿਉਂ? ਕਿਉਂਕਿ ਦਿਲ ਬੁਰਾਈ ਦੇ ਨਾਲ ਭਰਿਆ ਹੈ। ਪੈਰ ਲਾਲਸਾ ਨੂੰ ਪੂਰਾ ਕਰਨ ਦੇ ਲਈ ਦੌੜਦੇ ਆ, ਮੂੰਹ ਫਾਲਤੂ ਦੀਆਂ ਗੱਲਾਂ ਕਰਨ ਦੇ ਲਈ ਜੋ ਸੋਚਦੇ ਆ ਉਹ ਕਰਨ ਦੀ ਕੋਸ਼ਿਸ਼ ਕਰਦੇ ਆ। ਆਖਰ 'ਚ ਉਹ ਕਿੱਥੇ ਜਾਣਗੇ? ਨਰਕ ਵਿੱਚ, ਜਿੱਥੇ ਅੱਗ ਬੁਝੇਗੀ ਨਹੀਂ, ਕੀੜਾ ਮਰੇਗਾ ਨਹੀਂ। ਭਿਆਨਕ ਸਥਾਨ। ਪਰਮੇਸ਼ਵਰ ਤੁਹਾਨੂੰ ਚੇਤਾਵਨੀ ਦੇ ਰਿਹਾ ਹੈ। ਤੁਹਾਡੇ ਪੈਰ ਸਹੀ ਨਹੀਂ ਆ, ਤੁਹਾਡੀ ਜ਼ੁਬਾਨ ਸਹੀ ਨਹੀਂ ਆ, ਤੁਹਾਡੀ ਅੱਖਾਂ ਸਹੀ ਨਹੀਂ ਆ, ਅਤੇ ਇਹ ਵੇਖੋ ਤੁਸੀਂ ਮਨ ਮਰਜ਼ੀਆਂ ਕਰ ਰਹੇ ਹੋ, ਨਾਸ਼ ਆਉਣ ਵਾਲਾ ਹੈ। ਭਿਆਨਕ ਨੁਕਸਾਨ ਦਾ ਸਾਹਮਣਾ ਕਰਨ ਜਾ ਰਹੇ ਹੋ। ਬਾਅਦ ਵਿੱਚ ਰੋਣ ਨਾਲੋਂ ਚੰਗਾ ਇਸ ਚੇਤਾਵਨੀ ਨੂੰ ਲੈ ਕੇ ਪੂਰੇ ਦਿਲ ਤੋਂ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੋਗੇ। ਆਓ ਪ੍ਰਾਰਥਨਾ ਕਰੀਏ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਪਵਿੱਤਰ ਵਚਨਾਂ ਦੇ ਦੁਆਰਾ ਤੂੰ ਸਾਡੇ ਮਨਾਂ ਨੂੰ ਸ਼ੁੱਧ ਕਰ ਰਿਹਾ, ਇਸ ਲਈ ਧੰਨਵਾਦ। ਪਿਤਾ, ਅੱਜ ਤੋਂ ਤੇਰੇ ਇਲਾਵਾ ਇਸ ਮਨ 'ਚ ਕਿਸੇ ਨੂੰ ਰਹਿਣ ਦੀ ਆਗਿਆ ਨਹੀਂ ਆ। ਪਿਤਾ, ਸਾਡੇ ਪੈਰ ਜਿੱਥੇ ਚਾਹੇ ਉੱਥੇ ਘੁੰਮਣ ਵਾਲੇ ਪੈਰ, ਮਨ ਮਰਜ਼ੀ ਦੇ ਨਾਲ ਇਹ ਕਿਸੇ ਦੇ ਨਾਲ ਨਾ ਜਾ ਸਕਣ, ਇਸ ਤਰ੍ਹਾਂ ਨਾ ਹੋਵੇ ਪਿਤਾ। ਤੁਹਾਡੇ ਪਿੱਛੇ ਚੱਲਣ ਵਾਲੇ ਪੈਰਾਂ ਨੂੰ ਤੁਹਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣ ਵਾਲੇ ਪੈਰ ਹੋ ਜਾਣ। ਪਿਤਾ, ਸਾਡੀ ਜ਼ੁਬਾਨ, ਸਾਡੇ ਬੁੱਲ ਫਾਲਤੂ ਦੇ ਵਾਦ ਵਿਵਾਦ, ਫਾਲਤੂ ਦੇ ਲੜਾਈ ਝਗੜੇ, ਮਾਰ ਪਿੱਟ, ਚੀਖਣਾ ਚਿੱਲਾਉਣਾ, ਝੂਠ ਬੋਲਣਾ, ਫਾਲਤੂ ਦੀਆਂ ਗੱਲਾਂ, ਵਿਅਰਥ ਗੱਲਾਂ ਸਾਡੇ ਮੂੰਹ ਦੇ ਵਿੱਚੋਂ ਨਾ ਨਿਕਲ ਸਕੇ ਪਿਤਾ। ਜੇ ਸਾਡੀ ਜ਼ੁਬਾਨ ਸਹੀ ਰਹੇਗੀ, ਸਾਡਾ ਪਰਿਵਾਰ ਸਹੀ ਰਹੇਗਾ। ਸਾਡੀ ਜ਼ੁਬਾਨ ਸਹੀ ਰਹੇਗੀ, ਸਾਡਾ ਜੀਵਨ ਸਹੀ ਰਹੇਗਾ। ਸਾਡੀ ਜ਼ੁਬਾਨ ਸਹੀ ਹੋਏਗੀ ਤਾਂ ਨੌਕਰੀ ਤੇ ਚੰਗਾ ਨਾਮ ਮਿਲੇਗਾ। ਸਾਨੂੰ ਚੰਗੀ ਜ਼ੁਬਾਨ ਦੇ ਦਿਓ ਪਿਤਾ। ਸਾਡੀਆਂ ਅੱਖਾਂ ਕਿੰਨੀਆਂ ਅਪਵਿੱਤਰ ਹੋ ਗਈਆਂ ਤੁਸੀਂ ਜਾਣਦੇ ਹੋ ਪਿਤਾ। ਕਿੰਨੀ ਹੀ ਬੁਰਾਈ ਨੂੰ ਵੇਖ ਰਹੀਆਂ ਤੁਸੀਂ ਜਾਣਦੇ ਹੋ ਪਿਤਾ। ਸਾਡੀਆਂ ਅੱਖਾਂ ਨੂੰ ਪਵਿੱਤਰ ਕਰ ਦਿਓ ਪਿਤਾ। ਬੁਰਾਈ ਨਾਲ ਭਰੀਆਂ ਹੋਈਆਂ ਸਾਡੀਆਂ ਅੱਖਾਂ ਨੂੰ ਪਿਤਾ ਆਪਣੇ ਲਹੂ ਨਾਲ ਧੋ ਕੇ ਪੂਰੇ ਤਰੀਕੇ ਨਾਲ ਸ਼ੁੱਧ ਕਰਕੇ ਪਵਿੱਤਰ ਅੱਖਾਂ, ਪਵਿੱਤਰ ਪੈਰ, ਪਵਿੱਤਰ ਜ਼ੁਬਾਨ ਅਤੇ ਪਵਿੱਤਰ ਦਿਲ ਸਾਨੂੰ ਦੇ ਕੇ ਆਪਣੀ ਤਰ੍ਹਾਂ, ਆਪਣੀ ਸੰਤਾਨ ਦੀ ਤਰ੍ਹਾਂ ਸਾਨੂੰ ਬਣਾ ਕੇ ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ 2003 ਤੋਂ ਸ਼ੁਰੂ ਹੋਇਆ ਅਤੇ ਅੱਜ 2023 ਨੂੰ 20 ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ 650 ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ।
ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ 20,000, 30,000, 40,000, 50,000 ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ? ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ।
ਸਾਡਾ ਪਤਾ: Calvary, post box number 30, Kukatpally, Hyderabad 72।